2000 ਪੀਚ ਜਦੋਂ ਵੀ ਆ ਗਿਆ ਹਨਾ ਵਾਂਟ ਉਦੋਂ ਮੈਨੂੰ ਪਤਾ ਹੋਇਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਨ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਏ ਆ ਕਿਸ ਬੰਦੇ ਕੋਲੋਂ 15-20 ਹਜ਼ਾਰ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲ ਨਾ ਤਾਂ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕਾਈ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा ਮਾਲਕ ਕੋਲ ਬਣਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਜਿਹ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਖੇੜ ਜਿਹੜੀ ਹੈ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ ਅੱਛਾ ਤੇ ਉਹ ਉਹ 10 ਲੱਖ ਰੁਪਿਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੇ ਆਪਾਂ ਦਾ ਕੋਈ ਕੰਟਰੋਵ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋ ਪਹਿਲਾਂ ਨਾਲ ਦੀ ਮੰਗੇ ਸੀ ਜਿੰਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਬੁਹੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ ਮੈਂ ਨੰਨ ਰਗਮ ਲੈ ਕੇ ਜਦਾ ਵਖਰਾ ਨਾ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹ ਕੋ ਪੈਸੇ ਪਿਆਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ ਹੂੰ ਕੀ ਕਹੂੰਗੀ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਹੋਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੀ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀ ਵੀਜ਼ਾ ਨਹੀਂ ਵੀ ਨਹੀਂ ਹੁੰਦਾ ਇਹ ਕਰਕੇ ਨਹੀਂ ਹੋਣਦਾ ਵੀ ਆਪਾਂ ਜਿਹੜਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਣਾ ਮੈਂ ਪਰਸਨਲ ਮਸਲੇ ਤੇ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦੋਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਵੀ ਭਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਤਏ ਆ ਕਿ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਹਨੇ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਆ ਇੱਕ ਬੰਦੇ ਨੇ ਮੰਨਣਾ ਹੀ ਨਹੀਂਗਾ ਕਿ ਨਹੀਂ ਐ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਇਸ ਬੰਦੇ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਵਿੱਚ ਉਹਨੂੰ ਦੇ ਦੂੰਗਾ ਅਨਕੂ ਬੰਦੇ ਤੇ ਜਵਾਨ ਵਾਲੇ ਹੀ ਇਹਨਾਂ ਦੇ ਮੁਕਰ ਨਾਲ ਤੇ ਪਿੰਜ ਮੁਕਰ ਨਾਲ ਹੁੰਦੇ ਤੇ ਹੋਣ ਕਿਹੜਾ ਕੋ ਵਾਲੀ ਵਾਰਸੀ ਨਾ ਦੇ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਣਾ ਜਪਾ ਪਾਕ ਪਹਿ ਲੈਣੀ ਹਾਂ ਪਿਓਰ ਮੈਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਕਿੰਨੇ ਹੋਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾ ਜਿਹੜਾ ਮੇਰਾ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਆ ਨਾ ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2 ਦਨ 1000 ਹੋਰ ਵਧੂਗਾ 2250 ਜਿੰਨਾ ਵੀ ਵਧਿਆ ਉਹ ਹਿਸਾਬ ਠੀਕ ਹੈ ਉਹਨਾਂ ਉਹਨਾਂ ਕੋਲ ਤੋਂ ਲੈਣਾ ਮਤਲਬ 2000 ਰੁਪਏ ਹਨਾ ਉਹ ਛੱਡ ਦਿਓ ਤੇਰੀ ਉਹਨਾਂ ਨਾਲ ਗੱਲਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦਿਓ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਤਿੰਨ ਹਜ਼ਾਰ ਰੁਪਏ ਮਤਲਬ ਪਤਾ ਕਿੱਥੋਂ ਦੇ ਸਕਕੇ ਕਿਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਤੇ ਉਹ ਭਾਵੇਂ ਮੈਂ ਮਤਲਬ ਉਹ ਜਿਆਪਰ ਵਾਲੇ ਪੈਸੇ ਨਾ ਵੀ ਕੋਈ ਵੀ ਮਸਲਾ ਨਾ ਉਹ ਸਮਝ ਨੀ ਗੱਲ ਕਿ ਉਹ ਆਪਣੇ ਕੋਈ ਹੈਗਾ ਜਿਗਾਰ ਦਿੰਦਾ ਵੇ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਮੈਂ ਤੈਨੂੰ ਮੈਂ ਸਹੀ ਦੱਸਾਂ ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂ ਦਾ ਪਿੰਡ ਹੁਣ ਉਹ ਸਾਰੇ ਪੈਸੇ ਭੁਮਲੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਇਹ ਮੇਰਾ ਦਾ ਹੀ ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਕਿਸਕੂ ਨਹੀਂ ਮੰਗੇ ਕਿਸ ਕੌਮ ਦੇ ਨਾਮ ਦੇ ਉੱਤੇ ਜਦੋਂ ਤੁਸੀਂ ਤੇ ਜਿਹੜਾ ਪਰਸਨਲ ਹੀ ਪਹਿਕ ਮੈਂ ਭਾਵੇਂ ਭੈਣ ਚ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹਮ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲਿਖ ਕੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹ ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਨਾਂ ਕਾਊਂਟਰ ਨਾ ਹੁੰਦਾ ਜਦੋਂ ਮੈਂ ਤਨ ਕਹਿੰਦਾ ਬਾਪਾ ਤੁਹਾਨੂੰ ਪੈਸੇ ਦਊਂਗਾ ਹੁਣ ਉਹਦਣ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੀ ਨਹੀਂ ਹੈ ਕਿ ਉਹ ਹਮ ਦੀ ਜਿਹੜੇ ਦੂਜੇ ਅਸਲਾ ਹੈ ਹੈਨਾ ਉਹ ਲਗਾਉਣਾ ਹੈ ਇਹ ਇਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹੁੰਦਾ ਉਹ ਚੱਕੀ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪੈਸੇ ਮੰਗਦੇ ਹੀ ਵੱਧ ਅੱਛਾ ਜਿਹੜੇ ਇਹਨਾਂ ਨੇ ਠਹਾਰ ਕੇ ਆਹੀ ਉਹ ਨਹੀਂ ਮੰਗਾਇਆ ਦੂਜੇ ਮੰਗਾ ਲਏ ਵੱਡੇ ਹਾਂ ਹੂੰ ਹੁਣ ਪੁਲਸ ਵਾਲਿਆਂ ਨੂੰ ਤਾਂ ਮਤਲਬ ਇਹ ਹੋਣਾ ਚਾਹੀਦਾ ਕੀ ਹੈਗੀ ਨਹੀਂ ਪਰ ਪੁਲਸ ਵਾਲੇ ਇਹਦਾ ਨਾਮ ਹੀ ਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲਾਨਿੰਗ ਕਰ ਲੈ ਪਹਿਵਤ ਲੈ ਲੀਕਣਾ ਕੋ ਹੂੰ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾਇਨਗੜੀ ਬੰਦੇ ਮਾਰੇ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ ਉਹ ਹੀ ਕਤਲ ਇਹਨੇ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਂਸਟਰ ਜਮਨਡਾ ਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਹੈਨੀਜ਼ ਡਿਪਾਰਟਮੈਂਟ ਚੋਰੀ ਦੇ ਕੰਮ ਚ ਉਹਦੇ ਨੂੰ ਵੱਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਓਇਦਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾਂ ਆਇਆ ਮਰ ਜਾ ਉਹ ਨਹੀਂ ਗੋਲੀ ਚਲਾ ਕੇ ਤੇ ਬੁਲਸਰੇ ਮਾਰ ਦੇ ਦੇ ਦੋ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪ ਕਿਸ਼ੂ ਕਰ ਦੇ ਤੇ ਕਰ ਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤੰਗ ਰਿਆ 7-8 ਸਾਲ ਹਾਂ ਹਾਂ ਮੈਂ ਇਹਨੂੰ ਕਿਹੜੇ ਮਹੀਨਾ ਮਤ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ ਮਈ ਦੇ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਵੀ ਕਿ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜੜਵਾ ਉੱਥੋਂ ਜੋਂ ਬੰਦੇ ਨੂੰ ਪਤਾ ਹੈ ਹਮਮ ਇੱਥੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਹਮ ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹਮ ਨਾ ਉਹ ਬੰਦਾ ਘਲਾ ਸੀਗਾ ਨਾ ਕੁਝ ਹੋ ਸਕਿਆ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਕਰ ਗਿਆ ਤੈਨੂੰ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੁਝ ਦੇ ਦਿੱਤਾ ਉਹਨੂੰ ਦੁੱਧ ਲਵਾਇਆ ਸੀ ਉਹਨਾਂ ਨੇ ਜੇ ਪਾਲਣਾ ਨੇ ਦੋਸਰੀ ਦੁੱਧ ਲਵਾਇਆ ਸੀ ਉਦੋਂ ਵਿੱਚ ਪਾ ਕੇ ਉਹਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਝੁਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਹ ਇੱਕ ਦਿਨ ਪਹਿਲਾਂ ਅੰਤ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ ਉਹ ਉਹ ਅੰਟਰੋਗੇਸ਼ਨਿੰਗ ਦੀ ਹੋਈ ਆ ਤੇ ਉਹਦੇ ਚ ਮੈਨੂੰ ਇੱਕਲ ਦਾ ਪਤਾ ਹੈ ਕਿ ਉਹ ਨਾਂ ਨਹੀਂ ਲੈਣਾ ਚਾਹਦਾ ਮੈਂ ਸਵਾਲੀਂ ਬਦਲੋਂ ਅਭੀ ਉਹ ਨਾਮ ਲੈ ਲੈ ਕੇ ਹਾਂ ਹੂੰ ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ ਜੇ ਕੋਈ ਪਤਾ ਨਹੀਂ ਨਸ਼ੇ ਪੱਤ ਕਰਾ ਕੇ ਕਿਹਨੂੰ ਕੋਈ ਡੀਗਰੂ ਆ ਲਾ ਕੇ ਕੋਈ ਬੰਗਾ ਲੈਣ ਕੋਈ ਚੀਜ਼ ਨਾਰਕੋਟਿਕ ਜਿਹੜਾ ਟੈਸਟ ਹੁੰਦੀ ਉਹ ਕਰ ਲੈਂਦੇ ਅਗਲੇ ਹਾਂ ਰਿਪੋਰਟ ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ ਅੱਛਾ ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਦੋਂ ਕਿ ਜਿਹੜੀ ਯਕੀਨ ਲੱਗਦਾ ਜਿਹੜੇ ਅੱਡੇਾਂ ਤੇ ਪਏ ਆ ਨਾ ਮਾਲ ਪੈਹਾ ਪਿਆ ਵਾ ਜੀ ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ ਅੱਛਾ ਜਿਹੜਾ ਪੋਸਟ ਕਰਦੇ ਨੇ ਦਰੁਦਰ ਹੂੰ ਚਿੱਟੇਦਾਨੀ ਕੰਮ ਕਰਦੇ ਰਹੇ ਉਹ ਐਵੇਂ ਭੈਣਾਂ ਚੋੜ ਬੋਲਦੇ ਪੋਸਟ ਦਾ ਕੰਮ ਕੀਤਾ ਫੀਮ ਦਾ ਕੰਮ ਕੀਤਾ ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ ਹੂੰ ਇਹ ਸਾਰੇ ਕੰਮ ਕੀਤੇ ਨੇ ਹੂੰ ਹੁਣ ਉਹ ਪੈਹਾ ਜੇ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬਈ ਕਰੋੜ ਰੁਪਈਆ ਵਾ ਹੂੰ ਪੂਰਾ ਅਛਾ ਉਹ ਨਾਮ ਇਹਨੂੰ ਪਤਾ ਨਾ ਉਹਨੂੰ ਕਿਹਨੂੰ ਪਤਾ ਕਿਵੇਂ ਇਹਨੂੰ ਹੂੰ ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿਥੇ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ ਹੂੰ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪਿਆ ਹੋਆ ਹੂੰ ਇਹ ਚੱਕ ਦੇ ਨਹੀਂਗੇ ਪਿਆ ਰਿਕਵਰ ਨਹੀਂ ਕਰਦੇ ਹੂੰ ਇਹ ਉੱਥੇ ਲੈ ਕੀ ਕਰਦੇ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੂੰ ਉਹਨੂੰ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਹੂੰ ਬੰਦ ਪਏ ਆਪਣੇ ਘਰੀਦਿਆਂ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਈਆ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਕਿ ਬਹੁਤੇ ਹੰਦਾ ਸਾਨੂੰ ਪਤਾ ਵੀ ਨਹੀਂਗਾ ਕਿਵੇਂ ਤੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕਿਤ ਹੈ ਜਿੰਨ ਸਾਲ ਪਹਿਲਾਂ ਹੋਇਆ ਹੈ ਨੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਹੂੰ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹੋਣੀ ਹੈ ਸਿਰੀਆਂ ਨਹੀਂ ਬੱਗੇ ਨਹੀਂ ਹੁੰਦਾ ਜਿਹੜੇ ਮੁੰਡੇ ਆ ਹੂੰ ਹੂੰ ਕਿਹਨੇ ਕਰਾਇਆ ਹਾਂ ਹੈ ਹੈ ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਦੋਂ ਇਹ ਵਪਾਰ ਤੇ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ ਸਾਤ ਅੱਠ ਸਾਲ ਤੱਕ ਫੜਿਆ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਵੀ ਪੈਸੇ ਆ ਨਾ ਖੇਡ ਨਹੀਂ ਗਿੱਡੀ ਕੋਕੀ ਪੈਸਾ ਤੇ ਤੈਨੂੰ ਪਤਾ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦ ਤਰ੍ਹਾਂ ਬਹੁਤ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਫਲੋ ਇਧਰ ਉਧਰ ਕਰ ਲੈਣੀ ਇੱਕ ਭਾਈ ਜੀ ਦਾ ਰੋੜ ਰੁਪਈਆ ਦਾ ਖੇਡ ਹੁੰਦੀ ਸਾਰੀ ਕੰਮ ਹੀ ਆ ਪਏ ਕਰਨਾ ਫਿਰ ਹੁਣ ਨੱਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਉਹ ਮੈਂ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਉਹ ਮੈਂ ਤਾਂ ਨਹੀਂ ਛੇੜਦਾ ਸਮਾਰੋ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਪਤਾਵਾ ਸੋਨਾ ਮੱਧ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਵੀ ਨਾ ਦੇ ਉਹ ਪੈਸਾ ਕੱਢ ਸਕਦਾ ਉਹ ਸਾਰਾ ਰਹਿੰਦਾ ਹੈ ਵੀ ਜਦਾਂ ਸੈਟਲਮੈਂਟ ਪੈਨਸ਼ਨ ਨਹੀਂ ਨਾ ਹੁੰਦਾ ਇਹ ਸਿਚੁਏਸ਼ਨ ਦਿਖਾਉਂਦਾ ਇਦਾਂ ਹੈ ਨਾ ਹਾਂ ਉਹ ਤੇ ਬਚਿਆ ਵੀ ਤਾਂ ਆ ਮ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਹੂੰ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ। ਲੋਕਾਂ ਦੇ ਗਹਿਣਾ ਹੁੰਦਾ ਠੀਕ ਹੈ। ਹੁਣ ਸੁਨਿਆਰੇ ਦੀ ਆ ਵੀ ਜਿਹੜੇ ਕੋਈ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਤੇ ਪੁੱਸ ਭੈਣ ਤੋਂ ਟੱਬਰ ਰੋਲ ਦਿੰਦੀ ਆ। ਜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸੋਨਾ ਪਗਲਾ ਆ ਗਿਆ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ। ਹੂੰ ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਤੋਂ ਕੀ ਗੱਲ ਆ। ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਇਨਕੁਆਰੀ ਹੋਣੀ ਹੋਣੀ ਹੈ ਹੂੰ ਉਹ ਸੋਨਾ ਹੁਣ ਮਗਾਉਣਾ ਇੱਤਰ ਆਇਆ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਨ ਤੇ 6 ਮਹੀਨੇ ਪਹਿਗੇ ਤੇ ਉਦੋਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨਾ ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਮਹਬਾਨ ਤੇ ਪਰੋਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦੋਂ ਮੈਂ ਦੱਸ ਦੂੰ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ 12000 ਡਾਲਰ ਜਾਂ 15000 ਡਾਲਰ ਜਿੰਨਾ ਵੀ ਆਉਂਦਾ ਉਹਨਾਂ ਨੇ ਕਿਹਾ ਕਿੜਾ ਵਗਣਾ ਵੀ ਮੇਰਾ ਹਿਸਾਬ ਕਰੋ ਭੈਣ ਜੋ ਕਿੜਾ ਵੀ ਆਪਾਂ ਜੜੀਆਂ ਕਮਾਏ ਹੂੰ ਇਹ ਜੇ ਦੋ ਤੋਂ ਨਿਕਲ ਜਾਂਦਾ ਕੰਮ ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ ਪੀਓ ਤੇ ਮਜ਼ਾ ਲਾ ਲਵੋ ਕਿਉਂਕਿ ਮੈਂ ਇਦੋਂ ਜਿਹੜਾ ਬਾਹਬੋਰਦ ਸਰਾੜਾ ਉਹ ਵੀ ਨਹੀਂ ਵੇਡ ਲੂੰਗਾ ਹਾਂ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨਾ ਵੀ ਮੈਂ ਕਰਨੀ ਕਿ